ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਿਆ ਕਰੋ, ਕਿਉਂਕਿ ਜਿੰਨੀ ਵੀ ਪ੍ਰਕਿਰਤੀ ਹੈ ਸਾਰੀ ਮਹਾਦੇਵ ਦੇ ਚਰਨਾਂ ਦੇ ਵਿੱਚ ਨਾਲ ਜਗਰਾਤ ਜਿਹੜੀ ਇਹ ਮਤਲਬ ਸਮਝੋ ਵੀ ਜਾਗਰਤ ਹੁੰਦੀ ਆ, ਤਾਂ ਸ਼ਿਵ ਭਗਵਾਨ ਹੀ ਇਸ ਬੂਟੀ ਨੂੰ ਜਾਗਰਤ ਕਰਦਾ। ਕੋਈ ਵੀ ਚੀਜ਼ ਆ, ਹਰ ਇੱਕ ਪੱਤੇ ਦੇ ਵਿੱਚ ਆਪੋ ਆਪਦੀ ਪਾਵਰ ਆ। ਅੱਜ ਤੁਹਾਨੂੰ ਮੈਂ ਦੱਸਣ ਲੱਗੀ ਬਹੁਤ ਹੀ ਵਧੀਆ ਤਿੰਨ ਟੋਟਕੇ ਦੱਸੂ, ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਿਓ। ਪਹਿਲਾਂ ਤਾਂ ਤੁਹਾਨੂੰ ਦੱਸਦੀ ਹਾਂ, ਅੱਜ ਹੈਗੀ ਆ ਚੌਦਾਂ ਤਰੀਕ ਦੀ, ਸੌਰੀ ਅੱਜ ਮੇਰੇ ਮੂੰਹ ਚੌਦਾਂ ਤਰੀਕ ਦੀ ਸੰਗਰਾਂਦ ਆ ਤੇ ਉਦਣ ਹੀ ਇਕਾਦਸ਼ੀ ਲੱਗ ਰਹੀ ਹੈ ਮਾਘ ਮਹੀਨੇ ਦੀ, ਜਿਹੜੀ ਗਿਆਰਾਂ ਸਾਲ ਬਾਅਦ ਇਕਾਦਸ਼ੀ ਔਰ ਸੰਗਰਾਂਦ ਇਕੱਠੀਆਂ ਹੋਈਆਂ ਨੇ। ਮਾਘ ਮਹੀਨੇ ਦੀ ਇਕਾਦਸ਼ੀ ਬਹੁਤ ਹੀ ਮਹੱਤਵਪੂਰਨ ਮੰਨੀ ਜਾਂਦੀ ਹੈ, ਜੇ ਕਿਤੇ ਇਹ ਇਕਾਦਸ਼ੀ ਸੰਗਰਾਂਦ ਵਾਲੇ ਦਿਨ ਆ ਜਾਵੇ। ਪਹਿਲੀ ਤਾਂ ਗੱਲ, ਤੁਸੀਂ ਉਸ ਦਿਨ ਚੌਲ ਨਹੀਂ ਬਣਾ ਕੇ ਖਾਣੇ, ਕੋ ਦੂਜੇ ਦਿਨ ਇਕਾਦਸ਼ੀ ਹੈ ਮਾਘ ਮਹੀਨੇ ਦੀ। ਇਹ ਬਿਲਕੁਲ ਵਰਕਾ ਪਾੜ ਦਿਓ। ਖਿਚੜੀ ਖਾਂਦੇ ਜਿਹੜੇ ਲੋਕ, ਖਿਚੜੀ ਚੌਲ ਨਾ ਪਾਓ। ਹੋਰ ਚੀਜ਼ਾਂ ਬਹੁਤ ਨੇ, ਖਿਚੜੀ ਬਣਾਉਣੀ ਕਿਸੇ ਵੀ ਚੀਜ਼ ਦੀ ਬਣਾ ਸਕਦੇ ਇਕੱਠੀਆਂ ਕਰਕੇ, ਚੌਲਾਂ ਤੋਂ ਬਿਨਾਂ। ਹੁਣ ਤੁਸੀਂ ਕੀ ਕਰਨਾ, ਆਪਦੇ ਘਰ ਦੇ ਵਿੱਚੋਂ ਦਲਿੱਦਰ, ਕੂੜ ਕਬਾੜ, ਬਿਮਾਰੀ ਜਾਂ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਕੱਢਣ ਲਈ ਛੋਟਾ ਜਿਹਾ ਇੱਕ ਹੋਰ ਕੰਮ ਕਰ ਲਓ। ਧਿਆਨ ਰੱਖਿਓ, ਧਿਆਨ ਨਾਲ ਕਰਨਾ। ਨਹਾ ਧੋ ਕੇ ਆਟਾ ਗੁੰਨ ਕੇ ਸੁੱਚੇ ਹੱਥੀਂ ਸੁੱਚੀ ਰੋਟੀ ਪਹਿਲੀ ਬਣਾਉਣੀ ਆ। ਰੋਟੀ ਥੋੜ੍ਹੀ ਜਿਹੀ ਮੋਟੀ ਹੋਵੇ। ਹੁਣ ਇਸ ਰੋਟੀ ਨੂੰ ਦੇਸੀ ਘਿਓ ਨਾਲ ਚੋਪੜ ਲਓ। ਸਮਾਰ 'ਚ ਇਹ ਨਹੀਂ ਕਿਤੋਂ ਸੁੱਕੀ ਰਹਿ ਗਈ ਕਿਤੋਂ ਗਿੱਲੀ, ਪੂਰੀ ਰੋਟੀ ਐ ਨਰਮ ਕਰ ਦੋ ਦੇਸੀ ਘਿਓ ਨਾਲ ਚੋਪੜ ਕੇ। ਇਹਦੇ ਉੱਤੇ ਥੋੜ੍ਹੀ ਜਿਹੀ ਚੁਟਕੀ ਹਲਦੀ ਦੀ ਤੇ ਤਿੰਨ ਗੱਠੀਆਂ, ਸੌਰੀ ਤਿੰਨ ਰੋੜੀਆਂ ਗੁੜ ਦੀਆਂ। ਪੇਸੀਆਂ ਨਹੀਂ ਰੱਖਣੀਆਂ ਵੱਡੀਆਂ ਵੱਡੀਆਂ, ਛੋਟੇ ਛੋਟੀਆਂ ਕਰਕੇ ਤਿੰਨ ਰੋੜੀਆਂ ਗੁੜ ਦੀਆਂ। ਇਹ ਤੁਸੀਂ ਜਿਹੜੀ ਰੋਟੀ ਪਕਾਈ ਆ, ਠੰਡੇ ਹੋਣ ਤੋਂ ਬਾਅਦ ਸਾਰੇ ਘਰ ਦੇ ਵਿੱਚ ਘੁਮਾਓ। ਘੁਮਾਉਣ ਤੋਂ ਬਾਅਦ ਕਿਸੇ ਵੀ ਗਊ ਨੂੰ ਖਵਾ ਦਿਓ।
ਕਿਸੇ ਵੀ ਗਊ ਨੂੰ, ਭਾਵੇਂ ਗੋਰੀ ਹੈ, ਭਾਵੇਂ ਕਾਲੀ ਹੈ, ਭਾਵੇਂ ਡੱਬ ਖੜਪੀ ਹੈ, ਪਰ ਘਰ ਰੱਖੀ ਗਊ ਨੂੰ ਨਾ ਖਵਾਇਆ ਕਰੋ ਕੋਈ ਵੀ ਚੀਜ਼। ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ, ਜਦੋਂ ਘਰ ਗਊ ਰੱਖੀ ਹੁੰਦੀ ਆ ਨਾ, ਉਸਨੂੰ ਨਾ ਖਵਾਇਆ ਕਰੋ। ਅੱਜ ਤੁਹਾਨੂੰ ਪਾਰਸ ਬਾਰੇ ਵੀ ਦੱਸਣ ਲੱਗੀ ਹਾਂ। ਜਿਹੜਾ ਪਾਰਸ ਆ, ਕਹਿੰਦੇ ਟਟੀਰੀ ਦੇ ਆਲ੍ਹਣੇ 'ਚ ਹੁੰਦਾ। ਟਟੀਰੀ ਆਪਦਾ ਬੱਚਾ ਕਦੇ ਵੀ ਚੁੰਝ ਨਾਲ ਨਹੀਂ ਕੱਢਦੀ, ਉਹ ਪਾਰਸ ਦੀ ਬੱਟੀ ਨਾਲ ਹੀ ਬਾਹਰ ਕੱਢਦੀ ਹੈ ਬੱਚਿਆਂ। ਇੱਕੀ ਦਿਨ ਤੱਕ ਉਹ ਜਿਹੜੀ ਬੱਟੀ ਆ ਉਹ ਆਪਦੇ ਬੱਚਿਆਂ ਦੇ ਕੋਲ ਪਈ ਰਹਿੰਦੀ, ਪਰ ਬੱਟੀਆਂ ਬਹੁਤ ਹੁੰਦੇ ਨੇ, ਇਹਦੀ ਪਛਾਣ ਕਰਨੀ ਬੜੀ ਮੁਸ਼ਕਲ ਆ। ਇਹ ਜਿਹੜੀ ਬੱਟੀ ਆ ਸ਼ੀਸ਼ੇ ਵਾਂਗੂ ਚਮਕੂਗੀ, ਸੁਨਹਿਰੇ ਰੰਗ ਦੀ, ਗੋਲਡ ਰੰਗ ਦੀ, ਥੋੜ੍ਹੀ ਜਿਹੀ ਪੀਲੇ ਰੰਗ 'ਚ ਹੋਊਗੀ ਮਤਲਬ, ਪਰ ਉਹ ਚਮਕੂਗੀ। ਅਗਰ ਤੁਹਾਨੂੰ ਕਿਤੋਂ ਦੇਖੋ, ਟਟੀਰੀ ਨਹੀਂ ਮਾਰਨੀ, ਆਂਡੇ ਨਹੀਂ ਭੰਨਣੇ, ਉਹਦੇ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ, ਫਿਰ ਫਾਇਦਾ ਕੋਈ ਨਹੀਂ ਹੋਊਗਾ। ਤੁਸੀਂ ਕੀ ਕਰਨਾ, ਉਹਦੇ ਨਿਗਾਹ ਰੱਖਣੀ, ਜਦੋਂ ਉਹਨੇ ਬੱਚੇ ਕੱਢੇ, ਬੱਚੇ ਥੋੜ੍ਹੇ ਜਿਹੇ ਦਾ ਅੱਠ ਦਸ ਦਿਨ ਦੇ ਹੋ ਗਏ, ਤੁਸੀਂ ਉਹ ਬੱਟੀ ਉੱਥੋਂ ਦੇਖ ਕੇ ਬੱਚਿਆਂ ਨੂੰ ਪਰੇ ਉਰੇ ਕਰਕੇ ਚੱਕ ਸਕਦੇ ਹੋ। ਥੋੜ੍ਹੇ ਦਿਨਾਂ ਦੇ ਬੱਚਿਆਂ ਨੂੰ ਹੱਥ ਲਾਓਗੇ ਤਾਂ ਬੱਚੇ ਮਰ ਜਾਣਗੇ। ਅਗਰ ਜੇ ਤੁਹਾਨੂੰ ਮਿਲ ਗਈ, ਬਾਕੀ ਦੇਖੋ ਪਤਾ ਨਹੀਂ ਇਹਨੇ ਪਾਰਸ ਦਾ ਕੰਮ ਕਰਨਾ ਕਿ ਨਹੀਂ ਕਰਨਾ, ਇਹ ਮੈਨੂੰ ਕੋਈ ਪਤਾ ਨਹੀਂ। ਇੰਨਾ ਜ਼ਰੂਰ ਪਤਾ ਵੀ ਟਟੀਰੀ ਆ ਪਾਰਸ ਦੇ ਬੱਟੀ ਦੇ ਨਾਲ ਆਪਦਾ ਆਂਡਾ ਜਿਹੜਾ ਉਹ ਤੋੜਦੀ ਆ। ਹੁਣ ਤੁਸੀਂ ਕੀ ਕਰਨਾ, ਜੇ ਤੁਹਾਨੂੰ ਬੱਟੀ ਮਿਲ ਗਈ, ਕਿਸੇ ਦਾ ਪਰ ਬੁਰਾ ਨਾ ਕਰਿਓ ਇਸ ਬੱਟੀ ਦੇ ਨਾਲ। ਪਾਰਸ ਦੀ ਬੱਟੀ ਦੇ ਨਾਲ ਬੁਰਾ ਵੀ ਹੋ ਜਾਂਦਾ। ਤੁਸੀਂ ਸਿਰਫ ਲੋਕਾਂ ਦਾ ਭਲਾ ਹੀ ਕਰਨਾ ਅਗਰ ਤੁਹਾਨੂੰ ਮਿਲ ਗਈ। ਇਹ ਆਪਣੇ ਦੋ ਟੋਟਕੇ ਹੋ ਗਏ ਤੇ ਤੀਜਾ ਟੋਟਕਾ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਦੀ ਹਾਂ, ਤੇਜ਼ ਪੱਤਰ ਵਾਲਾ। ਤੇਜ਼ ਪੱਤਰ ਦਾ ਸਾਰਿਆਂ ਨੂੰ ਪਤਾ, ਤੇਜ਼ ਪੱਤਰ ਅਸੀਂ ਸਬਜ਼ੀ 'ਚ ਵੀ ਪਾਉਂਦੇ ਹਾਂ, ਚੌਲਾਂ 'ਚ ਵੀ ਪਾਉਂਦੇ ਹਾਂ ਤੇ ਆਮ ਵੀ ਘਰਾਂ ਦੇ ਵਿੱਚ ਕਈ ਲੋਕੀ ਉਹਨੂੰ ਮਤਲਬ ਵਰਤਦੇ ਨੇ, ਜਿਵੇਂ ਜ਼ਿਆਦਾ ਮੱਛਰ ਹੋ ਜਾਵੇ ਤਾਂ ਉਹਨੂੰ ਮੱਛਰ ਘੱਟ ਆਉਂਦਾ ਉਹਦੇ ਨਾਲ, ਤੇਜ਼ ਪੱਤਰ ਨਾਲ। ਤੇਜ਼ ਪੱਤਰ ਖੁਸ਼ਬੂ ਵਾਸਤੇ ਆਪਾਂ ਸਾਰਿਆਂ ਨੂੰ ਪਤਾ ਵਰਤਿਆ ਜਾਂਦਾ ਹੈ। ਜਿਹੜੀ ਚੀਜ਼ ਸਾਡੀ ਖਾਣੇ ਨੂੰ ਤਿੱਖਾ ਬਣਾਉਂਦੀ ਹੈ, ਉਹ ਸਾਡੀ ਜ਼ਿੰਦਗੀ ਨੂੰ ਵੀ ਤਿੱਖਾ ਕਰ ਦਿੰਦੀ ਹੈ, ਸਾਡੇ ਕਰਮਾਂ ਨੂੰ ਵੀ ਚਮਕਾ ਦਿੰਦੀ ਹੈ। ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ, ਤੁਸੀਂ ਕੀ ਕਰਨਾ, ਤੇਜ਼ ਪੱਤਰ ਟੁੱਟਿਆ ਨਾ ਹੋਵੇ ਕਿਤੋਂ, ਕਿਤੋਂ ਗਲੀ ਨਾ ਹੋਵੇ, ਡੰਡੀ ਉਹਦੀ ਨਾਲ ਹੋਣੀ ਚਾਹੀਦੀ ਆ। ਜਿਹੜਾ ਉਹਦਾ ਸਿੱਧਾ ਪਾਸਾ, ਜਿੰਨੇ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਆ ਐਮਰਜੈਂਸੀ ਦੇ ਵਿੱਚ, ਜੂਆ ਸੱਟਾ ਘਰ ਵਾਸਤੇ ਕੰਮ ਨਹੀਂ ਕਰੂਗੀ। ਐਮਰਜੈਂਸੀ ਹੁੰਦੀ, ਕੋਈ ਬੰਦਾ ਬਿਮਾਰ ਪਿਆ, ਕਿਸੇ ਪਾਸੇ ਪੈਸੇ ਨਹੀਂ ਮਿਲ ਰਹੇ, ਜਾਂ ਬੈਂਕਾਂ ਬੰਦ ਨੇ, ਤੜਕੇ ਨੂੰ ਪੈਸੇ ਕਿਸੇ ਨੂੰ ਦੇਣੇ ਨੇ, ਜਾਂ ਫਿਰ ਕੋਈ ਹੋਰ ਕਿਸੇ ਵੀ ਵਜ੍ਹਾ ਹੋ ਸਕਦੀ, ਗੱਡੀ ਖਰਾਬ ਹੋ ਗਈ, ਪੈਟਰੋਲ ਮੁੱਕ ਗਿਆ, ਜਾਂ ਕੋਈ ਵੀ ਐਮਰਜੈਂਸੀ, ਐਮਰਜੈਂਸੀ ਦੇ ਵਿੱਚ ਕੰਮ ਕਰੂ, ਉਹ ਨਹੀਂ ਕਰੂਗਾ ਇਹ ਕੰਮ। ਤੁਸੀਂ ਜਿੰਨੀ ਤੁਹਾਨੂੰ ਲੋੜ ਆ ਉਨੀ ਵਿਸ਼ ਲਿਖੋ, ਹਰੇ ਰੰਗ ਦੇ ਪੈਨ ਨਾਲ, ਸੌਰੀ, ਹਰੇ ਰੰਗ ਦਾ ਸਿਆਹੀ ਹੋਣੀ ਚਾਹੀਦੀ ਹੈ, ਪੈਨ ਜਿਹੜਾ ਮਰਜ਼ੀ ਰੰਗ ਦਾ ਹੋਵੇ। ਤੁਸੀਂ ਜਿੰਨੀ ਤੁਹਾਨੂੰ ਜ਼ਰੂਰਤ ਆ ਉਨੀ ਲਿਖੋ। ਲਿਖ ਕੇ ਇਸ ਨੂੰ ਪੱਤੇ ਨੂੰ ਮੋੜ ਲਓ, ਇਹਦੇ ਵਿੱਚ ਦੀ ਇੱਕ ਲੌਂਗ ਲੰਘਾ ਦਿਓ, ਪਾਨ ਪੱਤੇ ਵਾਂਗੂ ਬਣਾ ਲਓ, ਪਾਨ ਬੀੜੇ ਵਾਂਗੂ, ਮਤਲਬ ਉਸ ਤਰ੍ਹਾਂ ਦਾ ਬਣਾ ਲਓ। ਬਣਾਉਣ ਤੋਂ ਬਾਅਦ ਇਹਨੂੰ ਕਪੂਰ ਦੇ ਉੱਤੇ ਰੱਖ ਕੇ ਸਾੜ ਦਿਓ। ਸਾੜਨ ਤੋਂ ਬਾਅਦ ਜਿਹੜੀ ਇਹਦੀ ਬਚੀ ਹੋਈ ਰਾਖ ਆ, ਉਹ ਇਸ ਤਰ੍ਹਾਂ ਫੂਕ ਮਾਰ ਕੇ ਉੱਤੇ ਨੂੰ ਉਡਾ ਦਿਓ। ਤੁਹਾਡੇ ਕੋਲੇ ਪੈਸਾ ਆਊ, ਥੋੜ੍ਹਾ ਆਵੇ ਚਾਹੇ, ਪਹਿਲੇ ਦਿਨ ਤੋਂ ਹੀ। ਇਹ ਤਾਂ ਨਹੀਂ ਮੈਂ ਕਹਿੰਦੀ ਵੀ ਹਜ਼ਾਰ ਦੋ ਹਜ਼ਾਰ ਆਊਗਾ, ਪੰਜ ਹਜ਼ਾਰ, ਦਸ, ਕਈਆਂ ਨੂੰ ਦਸ ਦਸ ਹਜ਼ਾਰ ਵੀ ਆਇਆ। ਮੈਂ ਸਟੇਟਸ ਲਾਉਣੀ ਹੈ, ਪਰ ਮੈਂ ਇਹ ਨਹੀਂ ਗਰੰਟੀ ਲੈਂਦੀ ਵੀ ਕਿੰਨਾ ਆਊਗਾ, ਪਰ ਪੈਸਾ ਆਉਣਾ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਊਗਾ। ਇੱਕ ਮੈਂ ਤੁਹਾਨੂੰ ਜੰਤਰ ਲਾਉਂਗੀ ਨਾਲ, ਉਹ ਜੰਤਰ ਤੁਸੀਂ ਅਗਰ ਕਰ ਲਿਆ, ਉਸ ਜੰਤਰ ਨੂੰ ਤੁਸੀਂ ਪਹਿਲਾਂ ਤਾਂ ਲਿਖਣਾ ਰੈੱਡ, ਪਹਿਲਾਂ ਖਾਨੇ ਬਣਾਉਣੇ ਨੇ ਚਿੱਟੇ ਕਾਗਜ਼ ਉੱਤੇ। ਖਾਨੇ ਬਣਾਉਣ ਤੋਂ ਬਾਅਦ ਤੁਸੀਂ ਉਹ ਜਿਹੜੇ ਮੈਂ ਤੁਹਾਨੂੰ ਦੱਸੂ ਉਹ ਲਿਖਣਾ। ਲਿਖਣ ਤੋਂ ਬਾਅਦ ਤੁਸੀਂ ਉਹਦੀ ਬੈਕ ਸਾਈਡ ਇੱਕ ਛੋਟਾ ਜਿਹਾ ਤਾਂਬੇ ਦਾ ਰੁਪਈਆ ਮਿਲ ਜਾਂਦਾ ਸੁਨਿਆਰਾਂ ਦੀ ਦੁਕਾਨ ਤੋਂ, ਉਹਨੂੰ ਪਿੱਛੇ ਚਮਕਾ ਦੇਣਾ। ਚਮਕਾਉਣ ਤੋਂ ਬਾਅਦ ਤੁਸੀਂ ਉਹਨੂੰ ਲੈਵੀਲੇਸ਼ਨ ਕਰਵਾ ਲੈਣਾ। ਮੈਂ ਫੇਰ ਕਹਿੰਦੀ ਹਾਂ ਵੀ ਰੈੱਡ ਰੰਗ ਦੇ ਪੈਨ ਨਾਲ ਲਿਖਣਾ ਵਾ। ਅਤੇ ਇਹਨੂੰ ਰੱਖਣਾ ਕਿੱਥੇ ਆ? ਆਪਦੀ ਤਿਜੋਰੀ ਵਿੱਚ ਰੱਖ ਸਕਦੇ ਹੋ, ਆਪਦੀ ਗੋਲਕ ਜਿਹੜੀ ਤੁਹਾਡੀ ਪੈਸੇ ਵਾਲਾ ਗੱਲਾ ਉੱਥੇ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਜਿੱਥੇ ਵੀ ਤੁਹਾਨੂੰ ਲੋਟ ਲੱਗਦਾ, ਠੀਕ ਲੱਗਦਾ ਵੀ ਅਸੀਂ ਇੱਥੇ ਲਿਆ ਕੇ ਪੈਸੇ ਰੱਖਦੇ, ਉੱਥੇ ਰੱਖਣਾ। ਅਤੇ ਇਹਨੂੰ ਇਹਦੇ ਕੋਲੋਂ ਘੱਟ ਤੋਂ ਘੱਟ ਸੌ ਪੰਜਾਹ ਰੁਪਈਆ ਹਰ ਟਾਈਮ ਇਹਦੇ ਨੇੜੇ ਰਹਿਣ ਦਿਓ। ਇਹ ਨਾ ਹੋਵੇ ਵੀ ਪੈਸੇ ਚੱਕੇ ਅਤੇ ਖਰਚ ਲਏ, ਪਰ ਇਹਦੇ ਕੋਲ ਸੌ ਪੰਜਾਹ ਕੋਈ ਗੱਲ ਨਹੀਂ, ਔਖੇ ਸੌਖੇ ਸਾਰੋ, ਹੌਲੀ ਹੌਲੀ ਪੈਸਾ ਟਿਕਣਾ ਸ਼ੁਰੂ ਹੋ ਜੂ। ਜਿਹੜੇ ਲੋਕ ਕਹਿੰਦੇ ਸਾਡੇ ਕੋਲੇ ਪੈਸਾ ਨਹੀਂ ਟਿਕਦਾ, ਦੇਖੋ ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਹੋ ਰਹੇ ਨੇ। ਕਰਨਾ ਤੁਸੀਂ ਆ, ਨਾ ਕਰਨਾ ਤੁਹਾਡੀ ਮਰਜ਼ੀ। ਇੱਕ ਤੁਹਾਨੂੰ ਇਹਦੇ ਨਾਲ ਹੀ ਹੋਰ ਦੱਸਦੀ ਹਾਂ, ਕੇਸਰ ਲਵੋ ਥੋੜ੍ਹਾ ਜਿਹਾ, ਕੇਸਰ ਦੇ ਲੈ ਵਿੱਚ ਲੈ ਕੇ ਉਹਨੂੰ ਘੋਲ ਲਓ, ਇੱਕ ਚੌਲਾਂ ਦੀ ਮੁੱਠੀ ਪਾ ਦਿਓ। ਮੁੱਠੀ ਚੌਲਾਂ ਦੀ ਪਾ ਕੇ ਕਿਸੇ ਵੀ ਦਿਨ ਕਰ ਸਕਦੇ ਹੋ। ਉਹਨੂੰ ਪੰਜ ਸੱਤ ਦਸ ਮਿੰਟ ਭਿੱਜੇ ਰਹਿਣ ਦਿਓ, ਚੌਲ ਪੀਲੇ ਰੰਗ ਦੇ ਹੋ ਜਾਣਗੇ ਅਤੇ ਜਿਹੜਾ ਪਾਣੀ ਆ ਉਹਨੂੰ ਅੱਡ ਕਰ ਦਿਓ ਅਤੇ ਚੌਲ ਅੱਡ ਕਰ ਦਿਓ। ਉਹਨੂੰ ਸੁੱਕਿਆਂ ਤੋਂ ਬਾਅਦ ਪੀਲੇ ਰੰਗ ਦੀ ਥੈਲੀ ਦੇ ਵਿੱਚ ਬੰਨ੍ਹ ਲਓ ਜਾਂ ਕੱਪੜੇ 'ਚ ਬੰਨ੍ਹ ਲਓ। ਬੰਨ੍ਹ ਕੇ ਜਿੱਥੇ ਵੀ ਤੁਸੀਂ ਪੈਸੇ ਰੱਖ ਦਿਓ, ਇਹਨੂੰ ਵੀ ਤੁਸੀਂ ਨਾਲ ਰੱਖ ਸਕਦੇ ਹੋ। ਇਹ ਬਹੁਤ ਹੀ ਕਾਰੀਗਰ ਇੰਨਾ ਕੰਮ ਕਰਦਾ, ਇਹ ਚੀਜ਼ ਬਹੁਤ ਜ਼ਿਆਦਾ ਕਰਦੀ ਹੈ। ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਹੁੰਦੇ ਨੇ। ਹਾਂਜੀ, ਮੈਂ ਕੁਬੇਰ ਜੰਤਰ ਅੱਜ ਨਹੀਂ ਤੁਹਾਡੇ ਨਾਲ ਪਾ ਸਕਦੀ ਕਿਉਂਕਿ ਮੈਂ ਵੀਡੀਓ ਫੋਨ ਇਸ ਤਰ੍ਹਾਂ ਕਰਕੇ ਬਣਾ ਲਿਆ। ਕੱਲ੍ਹ ਨੂੰ ਮੈਂ ਸ਼ੋਰਟ ਦੇ ਨਾਲ, ਸੌਰੀ, ਮੈਂ ਟੋਟਕੇ ਪਾਵਾਂਗੀ, ਟੋਟਕੇ। ਹਾਂ, ਹੋ ਸਕਦਾ ਮੈਂ ਜਿਹੜੇ ਚੈਨਲ 'ਤੇ ਇਹ ਵੀਡੀਓ ਪਾਉਂਗੀ ਤੁਸੀਂ ਦੇਖ ਲਿਓ, ਜੇ ਤਾਂ ਸਹਿਲਜੋਤ 'ਤੇ ਪੈ ਗਈ ਤਾਂ ਤਾਂ ਸਮਝ ਲਓ ਵੀ ਜਿਹੜਾ ਕੁਬੇਰ ਜੰਤਰ ਉਹ ਮੈਂ ਇਹ ਜਿਹੜਾ ਹੈਗਾ ਸਾਡਾ ਗੋਡ ਜ਼ਬਾਨ ਤੇ ਪਾਤਾ। ਅਗਰ ਜੇ ਮੈਂ ਇਹ ਰੀਲ ਗੋਡ ਜ਼ਬਾਨ ਤੇ ਪਾਤੀ ਤਾਂ ਤੁਸੀਂ ਇਹ ਦੇਖ ਲਿਓ ਵੀ ਜਿਹੜਾ ਕੁਬੇਰ ਯੰਤਰ ਆ ਉਹ ਮੈਂ ਸਹਿਲਜੋਤ ਤੇ ਪਾਤਾ। ਪਾਉਂਗੀ ਜ਼ਰੂਰ, ਅੱਜੇ ਪਾ ਦੂੰਗੀ, ਕਿ ਮੈਨੂੰ ਐ ਹਰ ਇੱਕ ਨੂੰ ਤਮੰਨਾ ਹੋ ਜਾਂਦੀ ਵੀ ਸਾਨੂੰ ਜਲਦੀ ਚੀਜ਼ ਮਿਲੇ, ਹੈ ਕਿ ਨਹੀਂ? ਹਰ ਇੱਕ ਦੀ ਹੁੰਦੀ ਹੈ। ਕੋਈ ਗੱਲ ਨਹੀਂ, ਮੈਂ ਹੁਣੇ ਕਰ ਦਿੰਦੀ ਹਾਂ, ਮੈਂ ਨਾਲ ਜੋੜ ਦੂੰ, ਕਿਉਂਕਿ ਇਹ ਮੈਂ ਵੀਡੀਓ ਬਣਾ ਲਈ ਇਸ ਤਰ੍ਹਾਂ, ਉਹ ਮੈਂ ਟੋਟਕੇ ਇਕੱਠੇ ਕਰ ਲੈਂਦੀ ਹਾਂ ਅਤੇ ਜੋੜ ਦਿੰਦੀ ਅਤੇ ਨਾਲ ਮੈਂ ਉਹਨੂੰ ਵੀ ਜੋੜ ਦੂੰਗੀ। ਹੈ ਸਮਝਾ ਤਾਂ ਤੁਹਾਨੂੰ ਮੈਂ ਇਹਦੇ ਵਿੱਚ ਦਿੱਤਾ, ਉਹਨਾਂ ਨੂੰ ਮੈਂ ਉੱਧਰ ਸਮਝਾ ਦੂੰਗੀ, ਬਸ ਫਰਕ ਇੰਨਾ ਹੀ ਆ। ਅੱਛਾ ਜੀ।